ਆਪਾਂ ਆਪਣੇ ਖੇਤਾਂ ਦੇ ਵਿੱਚ ਨਾ ਸਬਜ਼ੀਆਂ ਵਗੈਰਾ ਲਾਉਂਦੇ ਹਾਂ, ਕੱਦੂ, ਭਿੰਡੀ, ਤੋਰੀ, ਟਿੰਡੋ ਅਤੇ ਕਾਫੀ ਸਬਜ਼ੀਆਂ ਲਾਉਂਦੇ ਹਾਂ, ਜਿਵੇਂ ਵਿੱਚ ਕਰੇਲੇ ਦੇ ਕਰੇਲੇ ਦੇ ਬੀਜ ਵੀ ਲਾਉਂਦੇ ਹਾਂ ਆਪਾਂ, ਕਿਉਂਕਿ ਘਰੇਲੂ ਸਬਜ਼ੀ ਆਪਾਂ ਜ਼ਹਿਰਾਂ ਵਗੈਰਾ ਘੱਟ ਪਾਉਂਦੇ ਹਾਂ। ਆਪਾਂ ਆਪਣੇ ਖੇਤਾਂ ਦੇ ਵਿੱਚ ਹਰ ਸਾਲ ਹੀ ਉਗਾਉਂਦੇ ਹੁੰਦੇ ਹਾਂ। ਜਿਵੇਂ ਹੁਣ ਗਰਮੀ ਦੀ ਰੁੱਤ ਹੈਗੀ, ਹੁਣ ਗਰਮੀ ਦੀਆਂ ਸਬਜ਼ੀਆਂ ਜਿਹੜੀਆਂ ਸਟਾਰਟ ਹੋ ਜਾਣਗੀਆਂ। ਵਿੱਚ ਵਿੱਚ ਕਿਸਾਨਾਂ ਨੇ ਨਾ ਸਬਜ਼ੀ ਦੇ ਬੀਜ ਚਾਰ ਚਾਰ ਪੰਜ ਪੰਜ ਵਾਰੀ ਲਾ ਲਏ, ਪਰ ਹਰੇ ਬਹੁਤ ਘੱਟ ਹੁੰਦੇ ਆ। ਜੇ ਵੀਹ ਬੀਜ ਲਾ ਲਏ, ਚਾਰ ਜਾਂ ਪੰਜ ਬੀਜ ਹੀ ਹਰੇ ਹੁੰਦੇ ਆ। ਉਹ ਕਾਰਨ ਕੀ ਹੈਗਾ? ਇੱਕ ਸਿਆਣੇ ਕਿਸਾਨ ਦੀ ਜਿਹੜੀ ਆਪਾਂ ਨੇ ਗੱਲਬਾਤ ਸੁਣੀ, ਉਸ ਦਾ ਜਿਹੜਾ ਤਰੀਕਾ ਉਹਨੇ ਮੇਰੇ ਨਾਲ ਵੀ ਸਾਂਝਾ ਕੀਤਾ ਸੀਗਾ ਅਤੇ ਬੋਲਣ ਦੇ ਵਿੱਚ ਉਹ ਸ਼ਰਮ ਕਰ ਗਿਆ, ਤਾਂ ਕਰਕੇ ਉਸ ਮੈਂ ਵੀਡੀਓ ਅੱਜ ਬਣਾ ਰਿਹਾ ਹੈਗਾ। ਅਤੇ ਜਦੋਂ ਆਪਾਂ ਬਈ ਬੀਜ ਬੀਜਦੇ ਹਾਂ, ਪਹਿਲੀ ਗੱਲ ਤਾਂ ਥਾਂ ਨੂੰ ਚੰਗੀ ਤਰ੍ਹਾਂ ਗੁੱਡਿਆ ਹੋਵੇ, ਤੁਹਾਡਾ ਬਰੀਕ ਕੀਤਾ ਹੋਵੇ। ਉਹਦੇ ਵਿੱਚ ਜੇ ਤੁਸੀਂ ਰੂੜੀ ਦੀ ਖਾਦ ਪਾ ਲਓ ਜਾਂ ਡੀ ਏ ਪੀ ਫਾਸਫੋਰਸ ਪਾ ਲਓ, ਤਾਂ ਤਾਂ ਜਿਹੜਾ ਤੁਹਾਡਾ ਸੋਨੇ 'ਤੇ ਸੁਹਾਗਾ ਹੋ ਜਾਊਗਾ। ਇਹਨਾਂ ਖਾਦਾਂ ਪਾਉਣ ਦੇ ਬਾਵਜੂਦ ਵੀ ਬੀਜ ਬਹੁਤ ਘੱਟ ਹਰੇ ਹੁੰਦੇ ਆ। ਉਹ ਕਾਰਨ ਕੀ ਹੈ? ਕਿਉਂਕਿ ਹਾਈਬ੍ਰਿਡ ਬੀਜ ਨੇ, ਇਹਨਾਂ ਦੇ ਉੱਪਰ ਦਵਾਈ ਵਗੈਰਾ ਵੀ ਲੱਗੀ ਹੁੰਦੀ ਹੈ। ਆਪਾਂ ਇਹਨਾਂ ਨੂੰ ਜ਼ਿਆਦਾ ਟਾਈਮ ਲਈ ਜਿਹੜਾ ਭਿਉਂ ਵੀ ਨਹੀਂ ਸਕਦੇ। ਫਿਰ ਗਲਤੀ ਕਿੱਥੇ ਆ? ਜਦੋਂ ਤੁਸੀਂ ਕੋਈ ਵੀ ਬੀਜ ਲੈ ਕੇ ਆਉਂਦੇ ਹੋ, ਜਿਵੇਂ ਤੁਸੀਂ ਕੱਦੂ ਦਾ ਬੀਜ ਲਿਆਏ ਜਾਂ ਟਿੰਡੋ ਦਾ ਬੀਜ ਲਿਆਏ ਜਾਂ ਤੁਸੀਂ ਕਰੇਲੇ ਦਾ ਬੀਜ ਲਿਆਏ, ਕਿਉਂਕਿ ਇਹ ਤਿੱਖੇ ਮੂੰਹ ਵਾਲੇ ਜਿਹੜੇ ਬੀਜ ਆ, ਜਦੋਂ ਤੁਸੀਂ ਕਦੇ ਵੀ ਜਿਹੜੀ ਬੇਲ ਵਾਲੀ ਚੀਜ਼ ਆ ਜਦੋਂ ਲਾਉਣੀ ਹੈ, ਤੋਰੀ ਲਾਉਣੀ ਹੈ, ਚਾਹੇ ਕੱਦੂ ਲਾਉਣਾ, ਚਾਹੇ ਕਰੇਲਾ ਲਾਉਣਾ, ਕੁਛ ਵੀ ਲਾਉਣਾ, ਇੱਕ ਤਾਂ ਕੋਸ਼ਿਸ਼ ਕਰਿਆ ਕਰੋ ਤੁਸੀਂ ਜੇ ਬੈੱਡ ਬਣਾ ਕੇ ਲਾਓ ਇਹਨੂੰ ਤਾਂ ਬਾਹਲਾ ਵਧੀਆ। ਦੂਸਰੀ ਗੱਲ, ਜਿਵੇਂ ਆਹ ਵੀਡੀਓ ਦੇ ਵਿੱਚ ਬੈੱਡ ਦਿਖਾ ਰਿਹਾ ਤੁਹਾਨੂੰ ਮੈਂ। ਦੂਸਰੀ ਗੱਲ, ਜਦੋਂ ਬੀਜ ਨੂੰ ਤੁਸੀਂ ਲਾਉਣਾ, ਤਿੱਖਾ ਪਾਸਾ ਜਿਹੜਾ ਉਹਦਾ ਮੂੰਹ ਜਿਹੜਾ ਤੁਸੀਂ ਨੀਚੇ ਵੱਲ ਕਰੋ ਅਤੇ ਚੌੜਾ ਪਾਸਾ ਤੁਸੀਂ ਉੱਪਰ ਵੱਲ ਕਰੋ। ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਨਾ ਤਿੱਖਾ ਪਾਸਾ ਉੱਪਰ ਕਰ ਦਿੰਦੇ ਹਾਂ, ਚੌੜਾ ਪਾਸਾ ਜਿਹੜਾ ਆਪਾਂ ਥੱਲੇ ਕਰ ਦਿੰਦੇ ਹਾਂ, ਫਿਰ ਬੇਲ ਥੱਲੋਂ ਫੁੱਟ ਕੇ ਆਉਂਦੀ, ਹੌਲੀ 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 ਬਾਹਰ ਆਉਂਦੀ ਹੈ। ਉਹ ਕਈ ਵਾਰ ਆਪਦਾ ਜਰਮੀਨੇਸ਼ਨ ਦੀ ਜਿਹੜੀ ਸ਼ਕਤੀ ਹੁੰਦੀ ਹੈ, ਕਈ ਵਾਰ ਉਹ ਉਹ ਵੀ ਗਵਾ ਲੈਂਦੀ ਹੈ। ਅਤੇ ਜਿਹੜਾ ਤਿੱਖਾ ਮੂੰਹ ਹੈ, ਜਦੋਂ ਤੁਸੀਂ ਥੱਲੇ ਕਰੋਗੇ, ਚੌੜਾ ਪਾਸਾ ਉੱਪਰ ਕਰੋਗੇ, ਉੱਪਰੋਂ ਦਾਣੇ ਨੇ ਪਾਟਣਾ, ਪਾਟਣ ਦੇ ਨਾਲ ਜਿਹੜਾ ਜਰਮੀਨੇਸ਼ਨ ਹੈ ਤੁਹਾਡਾ ਬਹੁਤ ਹੀ ਜਲਦੀ ਹੋ ਜਾਊਗਾ। ਜੇ ਤੁਸੀਂ ਘਰੇ ਬੀਜ, ਘਰ ਵਾਲੇ ਬੀਜ ਰੱਖਦੇ ਹੋ, ਉਹਨਾਂ ਉੱਪਰ ਦਵਾਈ ਵਗੈਰਾ ਨਹੀਂ ਲੱਗੀ ਹੁੰਦੀ, ਤਾਂ ਤੁਸੀਂ ਉਹਨਾਂ ਨੂੰ ਚੌਵੀ ਘੰਟੇ ਭਿਉਂ ਲਓ, ਕੋਈ ਦਿੱਕਤ ਨਹੀਂ, ਬਾਰਾਂ ਘੰਟੇ ਭਿਉਂ ਲਓ, ਕੋਈ ਦਿੱਕਤ ਨਹੀਂ, ਕਿਉਂਕਿ ਆਪਣੇ ਵਿੱਚ ਕਿਸਾਨਾਂ ਨੇ ਇੱਕ ਇੱਕ ਦਿਨ ਬੀਜ ਭਿਉਂ ਕੇ ਜਿਹੜੇ ਲਾਏ ਆ, ਪ੍ਰੋਪਰ ਚੰਗੀ ਤਰ੍ਹਾਂ ਜਿਹੜੇ ਉਹ ਹਰੇ ਹੋਏ ਹੈਗੇ। ਬਸ ਲਾਉਣ ਵੇਲੇ ਤਿੰਨ ਗੱਲਾਂ ਧਿਆਨ ਦੇ ਵਿੱਚ ਰੱਖਿਓ, ਚੰਗੀ ਤਰ੍ਹਾਂ ਗੁੱਡ ਲਿਓ, ਵਿੱਚ ਖਾਦ ਵਧੀਆ ਪਾ ਦਿਓ ਅਤੇ ਬੀਜ ਆ ਜਿਹੜਾ ਉਹਨੂੰ ਭਿਉਂ ਲਿਓ ਅਤੇ ਤਿੱਖਾ ਪਾਸਾ ਜਿਹੜਾ ਥੱਲੇ ਕਰ ਦਿਓ, ਚੌੜਾ ਪਾਸਾ ਜਿਹੜਾ ਉੱਪਰ ਵੱਲ ਕਰ ਲਿਓ। ਮੈਂ ਗਰੰਟੀ ਦਿੰਦਾ ਯਾਰ ਤੁਹਾਨੂੰ, ਤੁਹਾਡੇ ਯਾਰ ਜੇ ਤੁਸੀਂ ਦਸ ਵੀਹ ਲਾ ਲੈਣਾ, ਉਹਦੇ ਵਿੱਚ ਹੋ ਸਕਦਾ ਇੱਕ ਦੋ ਬੀਜ ਹੀ ਨਾ ਹਰੇ ਹੋਣ, ਨਹੀਂ ਸਾਰੇ ਹਰੇ ਹੋਣਗੇ ਬੀਜ।
ਬੇਲ ਵਾਲੇ ਬੀਜ ਹਮੇਸ਼ਾ ਵੱਟ ਦੇ ਉੱਪਰ ਜਿਹੜੀ ਕਾਮਯਾਬ ਰਹਿੰਦੀ ਹੈ, ਕਿਉਂਕਿ ਜਦੋਂ ਕੱਦੂ ਦੀ ਵੇਲ ਹੁੰਦੀ ਹੈ, ਜਾਂ ਤਾਂ ਉਹਨੂੰ ਟੋਆ ਪੱਟ ਕੇ ਲਾ ਦਿਓ ਵਧੀਆ ਪੋਲਾ ਕਰਕੇ, ਜਾਂ ਉਹਨੂੰ ਵਧੀਆ ਕੋਈ ਗਿੱਠ ਦਾ ਗਿੱਠ ਅੱਧੀ ਗਿੱਠ ਦਾ ਜਿਹੜਾ ਬੈੱਡ ਬਣਾ ਕੇ, ਚੌੜਾ ਬੈੱਡ ਬਣਾ ਕੇ ਤੁਸੀਂ ਉਹਦੇ ਉੱਪਰ ਬੀਜ ਲਾ ਲਓ, ਤਿੱਖਾ ਪਾਸਾ ਥੱਲੇ, ਚੌੜਾ ਪਾਸਾ ਉੱਪਰ ਕਰਕੇ ਲਾ ਦਿਓ। ਹੰਡਰਡ ਪਰਸੈਂਟ ਆ ਯਾਰ, ਜੇ ਤੁਹਾਡੇ ਬੀਜ ਨਾ ਹਰੇ ਹੋਣ, ਗਰੋਥ ਵੀ ਵਧੀਆ ਕਰਨਗੇ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਵਿੱਚ ਖਾਦ ਖੁਰਾਕ ਜ਼ਿਆਦਾ ਪਾਉਂਦੇ ਹਾਂ, ਉਦੋਂ ਹਰੇ ਹੋਣ 'ਚ ਪ੍ਰੋਬਲਮ ਨਹੀਂ ਆਉਂਦੀ। ਕਈ ਵਾਰ ਆਪਾਂ ਡੀ ਏ ਪੀ ਪਾ ਦਿੰਦੇ ਹਾਂ ਜਾਂ ਰੂੜੀ ਦੀ ਖਾਦ ਪਾ ਦਿੰਦੇ ਹਾਂ, ਉਦੋਂ ਕਾਰਨ ਕੀ ਹੁੰਦਾ, ਆਪਾਂ ਗੁੱਡ ਗਡਾਰਾ ਬਹੁਤ ਘੱਟ ਕਰਦੇ ਹਾਂ ਅਤੇ ਜਲਦੀ ਹੋ ਜਾਂਦੇ ਨੇ। ਖਾਣ ਵਾਲੀ ਸਬਜ਼ੀ ਮਹੀਨੇ ਦੇ ਵਿੱਚ ਵਿੱਚ ਜਿਹੜੀ ਖਾਣ ਯੋਗਰੀ ਸਬਜ਼ੀ ਜਿਹੜੀ ਹੋ ਜਾਂਦੀ ਹੈ, ਜੇ ਆਪਾਂ ਬੀਜ ਨੂੰ ਚੰਗੀ ਤਰ੍ਹਾਂ ਪੂਰੇ ਤੌਰ ਤਰੀਕੇ ਦੇ ਨਾਲ ਲਾਈਏ। ਜਾਣਕਾਰੀ ਕਿੱਦਾਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।